ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਆਪਣੇ ਲਾਏ ਹੋਏ ਨੇ ਜੀ 20-25 ਕੁ ਪੇਡੇ ਮਿਰਚਾਂ ਦੇ। ਆਹ ਦੇਖ ਸਕਦੇ ਹੋ ਤੁਸੀਂ, ਫਲ ਬਹੁਤ ਆਇਆ ਹੋਇਆ ਜੀ ਇਹਨਾਂ ਨੂੰ, ਕਿਉਂਕਿ ਇਹਨਾਂ ਨੂੰ ਹੁਣ ਇੱਕ ਬਿਮਾਰੀ ਪੈਣੀ ਸ਼ੁਰੂ ਹੋ ਚੁੱਕੀ ਹੈ ਜੀ ਮਿਰਚਾਂ ਨੂੰ। ਆਹ ਦੇਖ ਸਕਦੇ ਹੋ ਤੁਸੀਂ, ਇੱਦਾਂ ਸੁੱਕ ਕੇ ਇਹ ਝੜ ਰਹੀਆਂ ਨੇ ਜੀ। ਇਹਨਾਂ ਦੇ ਵਿੱਚ ਕੀੜਾ ਪੈਦਾ ਹੋ ਚੁੱਕਿਆ ਜੀ। ਆਹ ਦੇਖੋ ਥੱਲੇ ਕਿੱਦਾਂ ਝੜ ਰਹੀਆਂ ਨੇ ਜੀ ਇਹ, ਤੇ ਸਾਰਾ ਫਲ ਖਰਾਬ ਹੋ ਰਿਹਾ ਜੀ। ਇਹਨਾਂ ਨੂੰ ਹੁਣ ਬਚਾਉਣ ਦੇ ਲਈ ਆਪਾਂ ਇਹਦੇ ਉੱਤੇ ਜੰਪ ਦੀ ਸਪਰੇਅ ਕਰਾਂਗੇ ਜੀ, ਜੋ ਕਿ ਜਦੋਂ ਇਹਨਾਂ 'ਤੇ ਜੰਪ ਦੀ ਸਪਰੇਅ ਕਰਤੀ ਤਾਂ ਇਹ ਝੜਨ ਤੋਂ ਹਟ ਜਾਣਗੀਆਂ ਜੀ, ਜਾਂ ਇਹਨਾਂ 'ਤੇ ਆਪਾਂ ਕਲੋਰੋ ਦੀ ਸਪਰੇਅ ਕਰਾਂਗੇ ਜੀ, ਕਿਉਂਕਿ ਫਲ ਬਹੁਤ ਆਇਆ ਹੋਇਆ ਜੀ ਬੂਟਿਆਂ ਨੂੰ, ਨਹੀਂ ਤਾਂ ਇਹ ਸਾਰੀਆਂ ਮਿਰਚਾਂ ਖਰਾਬ ਹੋ ਜਾਣਗੀਆਂ ਜੀ ਜੇਕਰ ਟਾਈਮ ਦੇ ਨਾਲ ਆਪਾਂ ਇਹਨਾਂ 'ਤੇ ਸਪਰੇਅ ਨਾ ਕਰੀ। ਜਿਨ੍ਹਾਂ ਦੇ ਵੀ ਮਿਰਚਾਂ ਲੱਗੀਆਂ ਹੋਈਆਂ ਨੇ ਜੀ, ਜੇਕਰ ਇਹ ਬਿਮਾਰੀ ਪੈਂਦੀ ਹੈ ਤਾਂ ਉਹਨਾਂ ਨੂੰ ਕਲੋਰੋ ਦੀ ਜਾਂ ਜੰਪ ਦੀ ਸਪਰੇਅ ਜ਼ਰੂਰ ਕਰਨ ਜੀ, ਤਾਂ ਕਿ ਫਲ ਵਧੀਆ ਉਤਰੇ, ਮਿਰਚ ਬਿਮਾਰੀ ਤੋਂ ਰਾਹਤ ਮਿਲੇ ਮਿਰਚ ਨੂੰ ਅਤੇ ਝੜਨ ਤੋਂ, ਮਿਰਚਾਂ ਥੱਲੇ ਗਿਰਨ ਤੋਂ ਬਚਣ ਜੀ। ਬਸ ਮੈਂ ਤਾਂ ਇਹੀ ਅਪੀਲ ਕਰਦਾ ਜੀ ਸਾਰਿਆਂ ਨੂੰ ਜਿਨ੍ਹਾਂ ਦੇ ਮਿਰਚਾਂ ਲੱਗੀਆਂ ਹੋਈਆਂ ਨੇ ਜੀ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।